Hello everyone, this is Cheenu Sharma. Welcome to Victor's Knowledge. ਸੋ ਅੱਜ ਆਪਾਂ ਜਿਹੜਾ ਲੈਕਚਰ ਕਵਰ ਕਰਨ ਜਾ ਰਹੇ ਹਾਂ, ਇਹਦੇ ਵਿੱਚ ਮੈਂ ਤੁਹਾਡੇ ਨਾਲ General Science ਦੇ miscellaneous mix chemistry, physics, bio ਦੇ ਕੁਝ ਬੇਸਿਕ ਕਨਸੈਪਟਸ ਨਾਲ ਰਿਲੇਟਡ ਐਮਸੀਕਿਊਜ਼ ਕਵਰ ਕਰੂੰਗੀ। ਸੋ ਟੋਟਲ ਅੱਜ ਦੇ ਲੈਕਚਰ ਵਿੱਚ ਆਪਾਂ ਪੰਜਾਹ ਪਲੱਸ ਐਮਸੀਕਿਊਜ਼ ਕਵਰ ਕਰਾਂਗੇ ਤੇ ਕੋਈ ਵੀ ਐਗਜ਼ਾਮ ਹੈ, ਬੇਸਿਕ ਜੀਐਸ ਦੇ ਵਿੱਚੋਂ ਡੈਫੀਨੇਟਲੀ ਕੁਐਸਚਨ ਆਉਂਦੇ ਨੇ ਤੇ ਕਈ ਵਾਰੀ ਸਟੂਡੈਂਟਸ ਬਹੁਤ ਛੋਟੇ-ਛੋਟੇ ਸਿੰਪਲ ਜਿਹੇ ਕਨਸੈਪਟਸ ਦੇ ਵਿੱਚ ਹੀ ਕਨਫਿਊਜ਼ ਹੋ ਜਾਂਦੇ ਨੇ, ਤੁਹਾਨੂੰ ਦੋ ਤਿੰਨ ਆਨਸਰ ਸਿਮਿਲਰ ਲੱਗਦੇ ਨੇ। ਸੋ ਅੱਜ ਆਪਾਂ ਉਹ ਤੁਹਾਡੇ ਸਾਰੇ ਡਾਊਟਸ ਕਲੀਅਰ ਕਰਾਂਗੇ ਵਨ ਬਾय ਵਨ, ਬਿਲਕੁਲ ਬੇਸ ਤੋਂ ਸ਼ੁਰੂ ਕਰਕੇ ਇੰਪੋਰਟੈਂਟ ਕਨਸੈਪਟ ਕਵਰ ਕਰਾਂਗੇ। Now let's get started. Before moving with our lecture, I would like to share details regarding the much awaited P S S S B test series. So ਜਿਹੜੀ ਟੈਸਟ ਸੀਰੀਜ਼ ਹੈ, ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ, ਜਿਹੜਾ ਸਿੰਪਲ ਸੀਨੀਅਰ ਅਸਿਸਟੈਂਟ ਦੀ ਪੋਸਟ ਹੈ ਉਹਦੇ ਲਈ, ਨਾਲ ਹੀ ਜਿਹੜੇ ਸਟੂਡੈਂਟਸ ਅਕਾਊਂਟਸ ਤੇ ਜੂਨੀਅਰ ਆਡੀਟਰ ਐਗਜ਼ਾਮ ਦੇ ਲਈ ਬੈਠਣ ਜਾ ਰਹੇ ਨੇ, ਸਾਰਿਆਂ ਦੇ ਲਈ ਜਿਹੜੀ ਇਹ ਟੈਸਟ ਸੀਰੀਜ਼ ਹੈ ਬਹੁਤ ਇੰਪੋਰਟੈਂਟ ਰਹਿਣ ਵਾਲੀ ਹੈ। ਸੋ ਇਹਦੇ ਵਿੱਚ ਤੁਹਾਨੂੰ ਪੰਜ ਮੌਕ ਟੈਸਟ ਮਿਲ ਰਹੇ ਨੇ, ਇੱਕ ਸੌ ਵੀਹ ਕੁਐਸਚਨ ਈਚ, ਸੋ ਟੋਟਲ ਛੇ ਸੌ ਐਮਸੀਕਿਊਜ਼ ਤੁਹਾਡੇ ਇਹ ਤਿਆਰ ਹੋ ਜਾਣਗੇ। ਨਾਲ ਹੀ ਤੁਹਾਨੂੰ ਅਲੱਗ ਤੋਂ ਪ੍ਰੈਕਟਿਸ ਕਰਨ ਦੇ ਲਈ ਇਹ ਛੇ ਸੌ ਐਮਸੀਕਿਊਜ਼ ਤੋਂ ਇਲਾਵਾ ਨਵੇਂ ਐਮਸੀਕਿਊਜ਼, ਜੀਐਸ ਦੇ ਢਾਈ ਸੌ, punjabhistory and culture ਦੇ ਸੌ, ਰੀਜ਼ਨਿੰਗ ਦੇ ਸੌ ਕੁਐਸਚਨ, ਲੈਂਗੁਏਜ ਦੇ, ਕੰਪਿਊਟਰ ਦੇ, ਸੋ ਇਹ ਮੋਰ ਦੈਨ ਅੱਠ ਸੌ ਐਮਸੀਕਿਊਜ਼ ਤੁਹਾਨੂੰ ਅਲੱਗ ਤੋਂ ਇਸੇ ਪੈਕੇਜ ਦੇ ਅੰਦਰ ਮਿਲ ਰਹੇ ਨੇ, ਇਹ ਕੰਪਲੀਟ ਪੰਜ ਮੌਕ ਟੈਸਟ ਦੇ ਨਾਲ। ਤੇ ਜਿਹੜੇ ਕਰੰਟ ਅਫੇਅਰ ਨੇ, detailed plus M C Q starting from July twenty twenty-three, ਸੋ ਇਹ ਵੀ ਤੁਹਾਨੂੰ ਬਿਲਕੁਲ ਫ੍ਰੀ ਮਿਲ ਰਹੇ ਨੇ। ਜਿਹੜੇ ਮੈਂ ਵੀਡੀਓ ਲੈਕਚਰ YouTube ਤੇ ਕਰਵਾਉਣੀ ਆ, ਇਹਨਾਂ ਦੇ ਵਿੱਚ hundred percent current affair cover ਨਹੀਂ ਹੁੰਦੇ। So complete detail A to Z, day one ਤੋਂ ਲੈ ਕੇ ਮੰਥ ਦੇ ਲਾਸਟ ਡੇ ਤੱਕ ਦੇ ਸਾਰੇ ਕਰੰਟ ਅਫੇਅਰਸ, ਜਿਹਦੇ ਵਿੱਚ ਤੁਹਾਡਾ ਐਗਜ਼ਾਮ ਦੇ ਲਈ ਕੋਈ ਵੀ ਕੁਐਸਚਨ ਮਿਸ ਨਹੀਂ ਹੋਊਗਾ। ਸੋ ਉਹ ਤੁਹਾਨੂੰ ਪਿਛਲੇ ਛੇ ਮਹੀਨੇ ਦੇ ਕਰੰਟ ਅਫੇਅਰ ਨਾਲ ਮਿਲ ਰਹੇ ਨੇ, ਐਮਸੀਕਿਊ ਵੀ, ਡੀਟੇਲਡ ਵੀ। ਸੋ ਜੇ ਤੁਸੀਂ ਬਾਏ ਕਰਨੇ ਹੈ test series, then you can send email on legalvictor zero two eight nine six at the rate gmail dot com ਜਾਂ ਫਿਰ ਤੁਸੀਂ Instagram page ਨੂੰ ਫੋਲੋ ਕਰਕੇ ਉਹਦੇ ਉੱਤੇ D M ਵੀ ਕਰ ਸਕਦੇ ਹੋ। The name of Instagram page is Victor's Knowledge. One important thing for accounts and junior auditor student. So ਇਹ ਸਟੂਡੈਂਟਸ ਦੇ ਲਈ ਜਿਹੜੇ ਮੌਕ ਟੈਸਟ ਨੇ ਉਹ ਸਿਮਿਲਰ ਹੀ ਨੇ। ਇਸ ਮੌਕ ਟੈਸਟ ਦੇ ਵਿੱਚੋਂ ਤੁਸੀਂ ਆਪਣੇ ਜੀਐਸ, ਰੀਜ਼ਨਿੰਗ ਜਿਹੜਾ ਚਾਲੀ ਨੰਬਰਾਂ ਦਾ ਪਾਰਟ ਹੈ ਉਹਦੀ ਤਿਆਰੀ ਕਰ ਸਕਦੇ ਹੋ। ਨਾਲ ਤੁਹਾਨੂੰ ਜਿਹੜੇ ਇਹ ਸਬਜੈਕਟ ਮੈਂ ਮੈਂਸ਼ਨ ਕੀਤੇ ਨੇ, ਇਹਨਾਂ ਤੋਂ ਇਲਾਵਾ ਨਵੇਂ ਹੋਰ ਅਕਾਊਂਟਸ ਤੇ ਤੁਹਾਨੂੰ ਮੈਂ ਐਮਸੀਕਿਊ ਵੀ ਪ੍ਰੋਵਾਈਡ ਕਰਵਾਉਂਗੀ। ਆਲਸੋ ਵਨ ਅਮੇਜ਼ਿੰਗ ਆਫਰ, ਜੇ ਤੁਸੀਂ ਇਹ ਟੈਸਟ ਸੀਰੀਜ਼ ਬਾਏ ਕਰਦੇ ਹੋ ਤਾਂ ਤੁਹਾਨੂੰ ਜਿਹੜੇ ਅਕਾਊਂਟਸ ਪਾਰਟ ਦੇ ਨੋਟਸ ਨੇ ਵਿਦ ਪੰਜ ਸੌ ਐਮਸੀਕਿਊਜ਼ ਕੰਪਲੀਟ, ਜਿਹਦੇ ਵਿੱਚ A to Z ਸਾਰੇ ਅਕਾਊਂਟ ਦੇ ਟੌਪਿਕਸ ਥਿਊਰੀ ਦੇ ਵਿੱਚ ਕਵਰ ਕੀਤੇ ਹੋਏ ਨੇ ਮੈਂ, ਸੋ ਉਹ ਨੋਟਸ ਤੁਹਾਨੂੰ ਬਿਲਕੁਲ ਫ੍ਰੀ ਮਿਲ ਰਹੇ ਨੇ ਜੇ ਤੁਸੀਂ ਇਹ ਟੈਸਟ ਸੀਰੀਜ਼ ਬਾਏ ਕਰ ਰਹੇ ਹੋ।
Also, if you are visiting my channel for the first time, don't forget to subscribe it, like, share and comment. First question ਹੈ, what is the S I unit of force? So ਇਹ ਫਿਜ਼ਿਕਸ ਦਾ ਕੁਐਸਚਨ ਹੈ। S I unit ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ ਨਾਲ ਆਪਾਂ ਅਲੱਗ-ਅਲੱਗ ਚੀਜ਼ਾਂ ਨੂੰ ਮਾਪਦੇ ਹਾਂ, ਉਹਨਾਂ ਦੀ ਮੈਜ਼ਰਮੈਂਟ ਕਰਦੇ ਹਾਂ। ਜੇ ਆਪਾਂ ਨੇ ਫੋਰਸ, ਤਾਕਤ ਕਿੰਨੀ ਲਗਾ ਰਹੇ ਹਾਂ ਕਿਸੇ ਚੀਜ਼ ਦੀ, ਆਪਾਂ ਫਿਜ਼ੀਕਲ ਅਪੀਅਰੈਂਸ ਨੂੰ ਬਦਲ ਰਹੇ ਹਾਂ ਫੋਰਸ ਲਗਾ ਕੇ, ਪ੍ਰੈਸ਼ਰ ਲਗਾ ਕੇ, ਤਾਕਤ ਲਗਾ ਕੇ, ਤਾਂ ਉਹਨੂੰ ਆਪਾਂ ਮਾਪਾਂਗੇ ਕਿਸ ਚੀਜ਼ ਦੇ ਵਿੱਚ? ਸੋ ਉਹਦੇ ਲਈ ਜਿਹੜਾ ਐਸ I unit ਹੁੰਦਾ ਉਹ ਹੁੰਦਾ ਨਿਊਟਨ, ਆਪਸ਼ਨ ਏ। ਸੋ ਹੁਣ ਇੱਥੇ ਮੈਂ ਤੁਹਾਨੂੰ ਇੱਕ ਦੋ ਹੋਰ ਇੰਪੋਰਟੈਂਟ ਐਸ I unit ਦੱਸ ਦਿੰਦੀ ਹਾਂ, ਤੁਸੀਂ ਨੋਟ ਕਰ ਲਿਓ। ਡਿਸਟੈਂਸ ਦੀ ਐਸ I unit ਹੁੰਦੀ ਹੈ ਮੀਟਰ, ਮਾਸ ਦੀ ਭਾਰ, weight ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਕਿਲੋਗ੍ਰਾਮ, ਟਾਈਮ ਦੀ ਸਮੇਂ second, area metre per square, volume metre cube. ਉਸ ਤੋਂ ਬਾਅਦ ਆਪਾਂ ਫੋਰਸ ਤੇ ਦੇਖ ਚੁੱਕੇ ਹਾਂ। Then next ਹੈ, ਹੁਣ ਆਪਾਂ ਆਪਸ਼ਨਸ ਦੇ ਵਿੱਚ ਹੀ ਦੇਖ ਲੈਂਦੇ ਹਾਂ, ਵਾਟ। ਵਾਟ ਕਿਹਦੀ ਹੁੰਦੀ ਹੈ? ਵਾਟ ਹੁੰਦੀ ਹੈ ਪਾਵਰ ਦੀ। ਜਿਵੇਂ ਆਪਾਂ ਕਈ ਵਾਰੀ ਗੱਲ ਕਰਦੇ ਹਾਂ ਕਿ ਇੰਨੇ ਵਾਟ ਦਾ ਬਲਬ ਹੈ, ਸੋ ਉਹ ਸਾਰੀ ਹੋ ਗਈਆਂ ਪਾਵਰ। ਉਸ ਤੋਂ ਬਾਅਦ ਆਉਂਦਾ ਹੈ ਇੰਪੋਰਟੈਂਟ ਜਾਊਲ। ਜਾਊਲ ਹੋ ਗਈ ਕਿਸੇ ਕੰਮ ਨੂੰ ਕਰਨ ਦੇ ਲਈ ਕਿੰਨੀ ਆਪਣੀ ਐਨਰਜੀ ਲੱਗ ਰਹੀ ਹੈ, ਵਰਕ ਔਰ ਐਨਰਜੀ। ਸੋ ਵਰਕ ਜਾਂ ਫਿਰ ਐਨਰਜੀ। ਉਸ ਤੋਂ ਬਾਅਦ ਆਉਂਦਾ ਹੈ ਪਾਸਕਲ। ਸੋ ਪਾਸਕਲ ਵੀ ਬਹੁਤ ਇੰਪੋਰਟੈਂਟ ਹੈ। ਕਿਸੇ ਚੀਜ਼ ਉੱਤੇ ਆਪਾਂ ਪ੍ਰੈਸ਼ਰ ਕਿੰਨਾ ਲਾ ਰਹੇ ਹਾਂ, ਉਸ ਚੀਜ਼ ਨੂੰ ਆਪਾਂ ਮੈਜ਼ਰ ਕਰਾਂਗੇ ਪਾਸਕਲ ਵਿੱਚ। ਸੋ ਇਹ ਸਾਰੇ ਐਸਆਈ ਯੂਨਿਟ ਤੁਸੀਂ ਯਾਦ ਰੱਖਣੇ ਆ। ਅਗਲਾ ਕੁਐਸਚਨ ਹੈ, which of the following is a vector quantity? ਇੱਕ ਹੁੰਦੀ ਹੈ ਸਕੇਲਰ ਕੁਆਂਟੀਟੀ, ਇੱਕ ਹੁੰਦੀ ਹੈ ਵੈਕਟਰ ਕੁਆਂਟੀਟੀ। ਸੋ ਮੈਂ ਤੁਹਾਨੂੰ ਇੱਕ ਬੇਸਿਕ ਜਿਹਾ ਡਿਫਰੈਂਸ ਦੱਸ ਦਿੰਦੀ ਹਾਂ। ਜਿਹੜੀ ਸਕੇਲਰ ਕੁਆਂਟੀਟੀ ਹੋਊਗੀ, ਉਹਦੇ ਵਿੱਚ ਮੈਗਨੀਟਿਊਡ ਤੇ ਨਾਲ ਡਾਇਰੈਕਸ਼ਨ ਦੋਨੋਂ ਚੀਜ਼ਾਂ ਹੋਣਗੀਆਂ, ਪਰ ਜਿਹੜੀ ਵੈਕਟਰ ਕੁਆਂਟੀਟੀ ਹੈ ਉਹਦੇ ਵਿੱਚ ਸਿਰਫ ਔਰ ਸਿਰਫ ਹੁੰਦੀ ਹੈ ਡਾਇਰੈਕਸ਼ਨ। ਸੋ ਮੈਗਨੀਟਿਊਡ ਮਤਲਬ ਵਿਸ਼ਾਲਤਾ, ਡਾਇਰੈਕਸ਼ਨ ਆਪਾਂ ਨੂੰ ਪਤਾ ਹੀ, ਦਿਸ਼ਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਆਮ ਪੰਜਾਬੀ ਭਾਸ਼ਾ ਦੇ ਵਿੱਚ। ਸੋ ਜਿੱਥੇ ਵਿਸ਼ਾਲਤਾ ਤੇ ਦਿਸ਼ਾ ਦੋਨੋਂ ਹੋਣ, ਉਹ ਹੋ ਗਈਆਂ ਸਕੇਲਰ ਕੁਆਂਟੀਟੀ ਦੀਆਂ ਚੀਜ਼ਾਂ। ਜਿੱਥੇ ਇਕੱਲੀ ਦਿਸ਼ਾ ਹੋਵੇ, ਉਹ ਹੋ ਗਈ ਵੈਕਟਰ। ਸੋ ਹੁਣ ਇਹਨਾਂ ਚਾਰਾਂ ਦੇ ਵਿੱਚੋਂ ਜੇ ਆਪਾਂ ਦੇਖੀਏ, ਸਪੀਡ, ਸਪੀਡ ਕੋਈ ਗੱਡੀ ਸਪੀਡ ਤੇ ਜਾ ਰਹੀ ਹੈ, ਕਿੰਨੀ ਸਪੀਡ ਤੇ ਜਾ ਰਹੀ ਹੈ, ਮਤਲਬ ਇੱਕ ਡਾਇਰੈਕਸ਼ਨ ਹੈ। ਡਿਸਟੈਂਸ, ਇਹ ਵੀ ਇੱਕ ਡਾਇਰੈਕਸ਼ਨ ਹੈ। ਸਮਾਂ ਇੱਕ ਪ੍ਰੋਪਰ ਕਲੌਕਵਾਈਜ਼ ਚੱਲਦਾ, ਇੱਕ ਡਾਇਰੈਕਸ਼ਨ ਹੈ। ਉਸ ਤੋਂ ਬਾਅਦ ਚੌਥੀ ਆਪਸ਼ਨ ਹੈ ਵੈਲੋਸਿਟੀ। ਵੈਲੋਸਿਟੀ ਕੀ ਹੁੰਦਾ ਹੈ? ਗਤੀ। ਸੋ ਇਹ ਆਪਣਾ ਰਾਈਟ ਆਨਸਰ ਆਪਸ਼ਨ ਡੀ, ਇਹ ਇੱਕ ਵੈਕਟਰ ਕੁਆਂਟੀਟੀ ਹੈ। ਅਗਲਾ ਕੁਐਸਚਨ ਹੈ, ਜਦੋਂ ਕੋਈ ਗੈਸ ਨੂੰ ਲਿਕੁਇਡ ਦੇ ਵਿੱਚ ਕਨਵਰਟ ਕੀਤਾ ਜਾਵੇ, ਬਦਲਿਆ ਜਾਵੇ, ਉਸ ਕਨਵਰਜਨ ਦੇ ਪ੍ਰੋਸੈਸ ਨੂੰ ਆਪਾਂ ਕੀ ਕਹਿੰਦੇ ਆ? ਸੋ ਉਹਨੂੰ ਕਹਿੰਦੇ ਆ ਕੰਡੈਂਸੇਸ਼ਨ, ਆਪਸ਼ਨ ਬੀ। ਤੇ ਇਸ ਟਾਈਪ ਦੇ ਕੁਐਸਚਨ ਪੇਪਰ 'ਚ ਬਾਰ-ਬਾਰ ਆਉਂਦੇ ਨੇ।
ਅਗਲਾ ਕੁਐਸਚਨ ਹੈ, which law of motion states that Har action ਦਾ ਇੱਕ ਇਕੁਅਲ ਤੇ ਓਪੋਜ਼ਿਟ ਰਿਐਕਸ਼ਨ ਹੁੰਦਾ ਹੈ? ਇਹ ਆਪਾਂ ਆਮ ਭਾਸ਼ਾ ਵਿੱਚ ਵੀ ਬਹੁਤ ਵਾਰੀ ਵਰਤਦੇ ਹਾਂ। ਸੋ ਇਹ ਨਿਊਟਨ ਦੇ ਜਿਹੜੇ ਮੋਸ਼ਨ ਦੇ ਲਾਅ ਨੇ, ਉਹਦਾ ਤੀਜਾ ਲਾਅ ਕਹਿੰਦਾ ਹੈ। ਅਗਲਾ ਹੈ, ਵੈਕਿਊਮ ਦੇ ਵਿੱਚ ਲਾਈਟ ਦੀ ਸਪੀਡ ਕਿੰਨੀ ਹੁੰਦੀ ਹੈ? ਸੋ ਇਹ ਵੀ ਬੇਸਿਕ ਫਿਜ਼ਿਕਸ ਦਾ ਕੁਐਸਚਨ ਹੈ, ਪਰ ਇਹ ਬਾਰ-ਬਾਰ ਪੇਪਰ 'ਚ ਆਉਂਦਾ। ਸੋ ਵੈਕਿਊਮ ਦੇ ਵਿੱਚ ਸਪੀਡ ਦੀ ਲਾਈਟ ਹੁੰਦੀ ਹੈ ਤਿੰਨ ਲੱਖ ਕਿਲੋਮੀਟਰ ਪਰ ਸਕੁਆਇਰ। ਸੋ ਵੈਕਿਊਮ ਇੱਕ ਇਹੋ ਜਿਹੀ ਜਗ੍ਹਾ ਹੈ ਜਿੱਥੇ ਕੁਝ ਨਹੀਂ ਹੈ। ਸੋ ਬਿਲਕੁਲ ਇੱਕ ਵੋਇਡ, ਵੇਕੈਂਟ, ਖਾਲੀ ਜਗ੍ਹਾ ਹੈ। ਅਗਲਾ ਕੁਐਸਚਨ ਹੈ, ਜਦੋਂ ਆਪਾਂ ਕੈਮੀਕਲ ਸਿੰਬਲ ਦੀ ਗੱਲ ਕਰਦੇ ਹਾਂ ਕੈਮਿਸਟਰੀ ਵਿੱਚ, ਤਾਂ O ਦਾ ਕੀ ਮਤਲਬ ਹੈ? ਸੋ O symbol ਹੁੰਦਾ ਹੈ ਆਕਸੀਜਨ ਦਾ, ਆਪਸ਼ਨ ਏ। ਅਗਲਾ ਹੈ, P H ਕਿੰਨਾ ਹੁੰਦਾ ਹੈ ਨਿਊਟਰਲ ਸੋਲੂਸ਼ਨ ਦਾ? ਜਦੋਂ ਆਪਾਂ ਕੈਮਿਸਟਰੀ 'ਚ ਪੜ੍ਹਦੇ ਹਾਂ ਬੇਸਿਕ, ਐਸਿਡਿਕ, ਨਿਊਟਰਲ, ਜਿਹੜਾ P H scale ਹੁੰਦਾ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ, ਉਹ ਜ਼ੀਰੋ ਤੋਂ ਲੈ ਕੇ ਚੌਦਾਂ ਤੱਕ ਹੁੰਦਾ ਹੈ। ਬਿਲਕੁਲ ਵਿਚਕਾਰ ਸੱਤ ਨੰਬਰ ਹੁੰਦਾ ਹੈ ਨਿਊਟਰਲ, ਜਿਹੜਾ ਆਪਣੇ ਇਸ ਕੁਐਸਚਨ ਦਾ ਆਨਸਰ ਹੈ। ਮਤਲਬ ਕੋਈ ਚੀਜ਼ ਨਾ ਤਾਂ ਜ਼ਿਆਦਾ ਐਸਿਡ ਵਾਲੀ ਹੈ, ਨਾ ਜ਼ਿਆਦਾ ਬੇਸਿਕ ਹੈ। ਜ਼ੀਰੋ ਤੋਂ ਲੈ ਕੇ ਸੱਤ ਤੱਕ ਹੁੰਦੇ ਨੇ ਐਸਿਡ ਦੀ ਮੈਜ਼ਰਮੈਂਟ। ਜੇ ਕਿਸੇ ਸੋਲਿਊਸ਼ਨ ਦਾ P H level ਸੱਤ ਤੋਂ ਉੱਪਰ ਹੈ, ਚੌਦਾਂ ਤੱਕ ਜਾ ਰਿਹਾ, ਤਾਂ ਮਤਲਬ ਕਿ ਉਹ ਐਲਕਲੀ ਹੈ ਜਾਂ ਜਿਹਨੂੰ ਆਪਾਂ ਬੇਸ ਕਹਿ ਦਿੰਦੇ ਹਾਂ। ਅਗਲਾ ਕੁਐਸਚਨ ਹੈ ਗੋਲਡ ਦਾ ਸਿੰਬਲ। ਸੋ ਜਦੋਂ ਆਪਾਂ ਕੈਮੀਕਲ ਕੰਪੋਜੀਸ਼ਨ ਵਗੈਰਾ ਦੀ ਗੱਲ ਕਰਦੇ ਹਾਂ, ਫਾਰਮੂਲੇ ਤਿਆਰ ਕਰਦੇ ਹਾਂ, ਤਾਂ ਜਿਹੜੇ ਸਿੰਬਲ ਹੁੰਦੇ ਨੇ, ਕੈਮੀਕਲ ਸਿੰਬਲ, ਇਹ ਬਹੁਤ ਜ਼ਰੂਰੀ ਨੇ ਯਾਦ ਰੱਖਣੇ। ਸੋ ਗੋਲਡ ਦਾ, ਸੋਨੇ ਦਾ ਸਿੰਬਲ ਹੁੰਦਾ ਹੈ A U, option A। ਤੇ ਜੇ ਆਪਾਂ ਗੱਲ ਕਰੀਏ ਇਹਦੇ ਲੈਟਿਨ ਨੇਮ ਦੀ, ਤਾਂ ਉਹ ਹੈ ਔਰਮ, A U R U M। So A U ਹੋ ਗਿਆ ਇਹਦਾ ਸਿੰਬਲ। ਅਗਲਾ ਕੁਐਸਚਨ ਹੈ, ਕਿਹੜੀ ਗੈਸ ਦੇ ਨਾਲ ਜਿਹੜੀ ਧਰਤੀ ਦਾ ਐਟਮੋਸਫੀਅਰ ਹੈ ਜ਼ਿਆਦਾਤਰ ਘੇਰਿਆ ਹੋਇਆ? So which gas makes a majority of the earth atmosphere? So ਉਹ ਹੈ ਅਠੱਤਰ ਪਰਸੈਂਟ ਨਾਈਟ੍ਰੋਜਨ, ਆਪਸ਼ਨ ਬੀ। ਪਾਣੀ ਦਾ ਕੈਮੀਕਲ ਫਾਰਮੂਲਾ, ਬਹੁਤ ਬੇਸਿਕ ਕੁਐਸਚਨ ਹੈ, ਬਟ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ। ਸੋ ਪਾਣੀ ਦਾ ਕੈਮੀਕਲ ਫਾਰਮੂਲਾ ਹੈ H two O। H ਦਾ ਮਤਲਬ ਹੈ ਹਾਈਡਰੋਜਨ, O ਦਾ ਮਤਲਬ ਹੈ ਆਕਸੀਜਨ, ਆਪਸ਼ਨ ਬੀ। ਅਗਲਾ ਕੁਐਸਚਨ ਹੈ ਬਾਇਓਲੋਜੀ ਨਾਲ ਰਿਲੇਟਡ, ਸੈੱਲ ਦਾ ਪਾਵਰ ਹਾਊਸ ਕਿਹਨੂੰ ਕਹਿੰਦੇ ਆ? ਐਨੀਮਲ ਸੈੱਲ, ਪਲਾਂਟ ਸੈੱਲ, ਜਿੰਨੇ ਵੀ ਹਿਊਮਨ ਬਾਡੀ ਸਿਸਟਮ ਹੈ, ਕੋਈ ਰੈਸਪੀਰੇਟਰੀ ਸਿਸਟਮ ਹੈ, ਇਹਦੇ ਨਾਲ ਰਿਲੇਟਡ ਪੇਪਰਸ ਤੁਹਾਨੂੰ ਦੋ ਤਿੰਨ ਕੁਐਸਚਨ ਡੈਫੀਨੇਟਲੀ ਦੇਖਣ ਨੂੰ ਮਿਲਣਗੇ। ਸੋ ਜਿਹੜੇ ਬੇਸਿਕ ਕੁਐਸਚਨ ਨੇ, ਤੁਹਾਨੂੰ ਟਿਪਸ ਤੇ ਹੋਣੇ ਚਾਹੀਦੇ ਨੇ, ਤੇ ਇਹ ਕੁਐਸਚਨ ਤਾਂ one of the most favourite examiner the. So cell the power house ਕਿਹਾ ਜਾਂਦਾ ਹੈ ਮਾਈਟੋਕੌਂਡਰੀਆ ਨੂੰ, ਆਪਸ਼ਨ ਸੀ।
ਇਹਨੂੰ ਪਾਵਰ ਹਾਊਸ ਇਸ ਲਈ ਕਿਹਾ ਜਾਂਦਾ ਹੈ, ਕਿਉਂ? ਕਿਉਂਕਿ ਮਾਈਟੋਕੌਂਡਰੀਆ ਹੀ ਰਿਸਪੌਂਸਿਬਲ ਹੈ ਜਿੰਨੀ ਵੀ ਰੈਸਪੀਰੇਸ਼ਨ ਤੋਂ ਬਾਅਦ ਜਿਹੜੀ ਸੈਲੂਲਰ ਰੈਸਪੀਰੇਸ਼ਨ ਦੇ ਨਾਲ ਖਾਣੇ ਤੋਂ, ਫੂਡ ਤੋਂ ਐਨਰਜੀ ਰਿਸੀਵ ਕਰਨੀ ਹੈ, ਐਕਸਟ੍ਰੈਕਟ ਕਰਨੀ ਹੈ, ਬਾਹਰ ਕੱਢਣੀ ਹੈ, ਸੋ ਉਹ ਸਾਰੀ ਦੀ ਸਾਰੀ ਕੌਣ ਕਰਦਾ ਹੈ? ਮਾਈਟੋਕੌਂਡਰੀਆ। ਅਗਲਾ ਕੁਐਸਚਨ ਹੈ, ਯੂਨੀਵਰਸਲ ਡੋਨਰ ਕਿਹੜੇ ਬਲੱਡ ਟਾਈਪ ਨੂੰ ਕਿਹਾ ਜਾਂਦਾ ਹੈ? ਮਤਲਬ ਇਹ ਜਿਹੜਾ ਬਲੱਡ ਗਰੁੱਪ ਵਾਲਾ ਇਨਸਾਨ ਹੈ, ਉਹ ਕਿਸੇ ਨੂੰ ਵੀ ਖੂਨ ਦਾਨ ਕਰ ਸਕਦਾ ਹੈ। ਸੋ ਉਹ ਹੈ ਓ, ਆਪਸ਼ਨ ਡੀ। ਅਗਲਾ ਕੁਐਸਚਨ ਹੈ, ਇਨਸਾਨੀ ਸਰੀਰ ਦਾ ਸਭ ਤੋਂ ਵੱਡਾ ਆਰਗਨ ਕਿਹੜਾ ਹੈ? ਸੋ ਇਹ ਹੈ option C, skin. Very very important. ਕਈ ਵਾਰੀ ਸਟੂਡੈਂਟ ਕਨਫਿਊਜ਼ ਹੋ ਜਾਂਦੇ ਨੇ ਕਿ ਸਕਿਨ ਆਰਗਨ ਨਹੀਂ ਹੈ ਤੇ ਤੁਸੀਂ ਇਸ ਆਪਸ਼ਨ ਨੂੰ ਦੇਖਦੇ ਹੀ ਨਹੀਂ। ਸੋ ਸਕਿਨ ਆਰਗਨ ਹੈ, ਇੰਪੋਰਟੈਂਟ ਪਾਰਟ ਹੈ ਤੇ ਲਾਰਜੈਸਟ ਆਰਗਨ ਕਿਹਾ ਜਾਂਦਾ ਹੈ। ਤੇ ਇੱਕ ਹੋਰ ਇੰਪੋਰਟੈਂਟ ਤੁਹਾਨੂੰ ਮੈਂ ਫੈਕਚੁਅਲ ਕੁਐਸਚਨ ਇਹਦੇ ਨਾਲ ਰਿਲੇਟਡ ਦੱਸ ਦਿੰਨੀ ਆ। ਸਕਿਨ ਦੀਆਂ ਤਿੰਨ ਲੇਅਰਸ ਹੁੰਦੀਆਂ ਨੇ। ਸੋ ਨੰਬਰ ਇੱਕ ਜਿਹੜੀ ਲੇਅਰ ਹੈ, that is epidermis, number ਦੋ ਤੇ ਡਰਮਿਸ, ਉਸ ਤੋਂ ਬਾਅਦ ਤੀਜੇ ਨੰਬਰ ਤੇ ਹੁੰਦੀ ਹੈ ਸਬਕਿਊਟਿਸ। ਸੋ ਇਹ ਵੀ ਇੱਕ ਵਾਰੀ ਤੁਸੀਂ ਜ਼ਰੂਰ ਯਾਦ ਰੱਖਣੀ ਹੈ। ਅਗਲਾ ਕੁਐਸਚਨ ਹੈ, ਆਰਬੀਸੀ, ਰੈੱਡ ਬਲੱਡ ਸੈੱਲ ਦਾ ਕੀ ਕੰਮ ਹੈ? Very important. ਖੂਨ ਦੇ ਵਿੱਚ ਜਿਹੜੀ ਵੀ ਬਲੱਡ ਦੇ ਵਿੱਚ ਆਕਸੀਜਨ ਦੀ ਸਰਕੂਲੇਸ਼ਨ ਹੈ, ਟਰਾਂਸਪੋਰਟੇਸ਼ਨ ਹੈ, ਉਹ ਆਰਬੀਸੀ ਹੀ ਕਰਦੇ ਨੇ। So option A, transport oxygen. Next is, which gas do plants absorb during photosynthesis? ਜਦੋਂ ਫੋਟੋਸਿੰਥੈਸਿਸ ਦਾ ਪ੍ਰੋਸੈਸ ਹੁੰਦਾ ਹੈ, ਉਦੋਂ ਪਲਾਂਟਸ ਕਾਰਬਨ ਡਾਈਆਕਸਾਈਡ ਲੈਂਦੇ ਨੇ, ਆਪਸ਼ਨ ਬੀ, ਤੇ ਨਾਲ ਹੀ ਆਕਸੀਜਨ ਨੂੰ ਰਿਲੀਜ਼ ਕਰਦੇ ਨੇ। ਅਗਲਾ ਕੁਐਸਚਨ ਹੈ, what is the main component of natural gas? Natural gas ਹੈ ਜਿਹੜੀ, ਉਹ ਮੇਨਲੀ ਮੀਥੇਨ ਦੀ ਬਣੀ ਹੁੰਦੀ ਹੈ, ਆਪਸ਼ਨ ਏ। ਤੇ ਇਹ ਕੁਐਸਚਨ ਪੇਪਰ 'ਚ ਬਾਰ-ਬਾਰ ਪੁੱਛਿਆ ਜਾਂਦਾ ਹੈ। ਤੇ ਇੱਥੇ ਹੀ ਮੈਂ ਤੁਹਾਨੂੰ ਇੱਕ ਹੋਰ ਇੰਪੋਰਟੈਂਟ ਕੁਐਸਚਨ ਕਰਵਾ ਦਿੰਦੀ ਹਾਂ। ਬਹੁਤ ਵਾਰੀ ਪੇਪਰ 'ਚ ਕੁਐਸਚਨ ਆਉਂਦਾ ਹੈ, L P G, liquefied petroleum gas, ਇਹ ਕਿਹਦੀ ਬਣੀ ਹੁੰਦੀ ਹੈ? ਸੋ ਇਹ ਬਣੀ ਹੁੰਦੀ ਹੈ ਪ੍ਰੋਪੇਨ ਤੇ ਬੁਟੇਨ। ਇਹ ਦੋਨੋਂ ਨਾਮ ਤੁਸੀਂ ਯਾਦ ਰੱਖਣੇ ਆ। ਸੋ ਇਹ ਦੋਨੋਂ ਕੁਐਸਚਨ ਕਾਫੀ ਇੰਪੋਰਟੈਂਟ ਹੈ। ਨੈਕਸਟ ਕੁਐਸਚਨ ਹੈ ਜਿਹੜਾ ਕਾਫੀ ਵਾਰੀ ਪੇਪਰ 'ਚ ਪੁੱਛਿਆ ਜਾਂਦਾ ਹੈ, ਇੰਪੋਰਟੈਂਟ ਹੈ, ਰਿਚਟਰ ਸਕੇਲ ਦੇ ਨਾਲ ਕੀ ਮੈਜ਼ਰ ਕੀਤਾ ਜਾਂਦਾ ਹੈ? ਸੋ ਇਹਦੇ ਨਾਲ ਭੁਚਾਲ ਦਾ ਮੈਗਨੀਟਿਊਡ, ਕਿੰਨੀ ਤੀਵਰਤਾ ਦਾ ਭੁਚਾਲ ਆਇਆ ਹੈ, ਉਸ ਚੀਜ਼ ਨੂੰ ਆਪਾਂ ਮੈਜ਼ਰ ਕਰਦੇ ਹਾਂ, ਆਪਸ਼ਨ ਬੀ। ਕਿਹੜੀ ਗੈਸ ਹੈ ਜਿਹੜੀ ਗ੍ਰੀਨ ਹਾਊਸ ਇਫੈਕਟ ਦੇ ਲਈ ਰਿਸਪੌਂਸਿਬਲ ਹੈ? ਸੋ ਇਹ ਹੈ carbon dioxide, option A. Next ਹੈ, ਆਇਰਨ, ਲੋਹੇ ਦਾ ਕੈਮੀਕਲ ਸਿੰਬਲ ਕੀ ਹੈ? ਸੋ ਇਹ ਹੈ Fe, ferrous ਤੋਂ ਇਹ Fe ਲਿਆ ਗਿਆ, ਸੋ ਇਹ ਯਾਦ ਰੱਖਣਾ। ਅਗਲਾ ਹੈ, ਮਾਡਰਨ ਫਿਜ਼ਿਕਸ ਦੇ ਫਾਦਰ ਕਿਹਨੂੰ ਕਿਹਾ ਜਾਂਦਾ ਹੈ? ਇਸ ਟਾਈਪ ਦੇ ਬੇਸਿਕ ਕੁਐਸਚਨ ਵੀ ਤੁਹਾਨੂੰ ਪੇਪਰ 'ਚ ਆ ਸਕਦੇ ਨੇ। ਸੋ ਉਹ ਨੇ ਐਲਬਰਟ ਆਇਨਸਟਾਈਨ, ਆਪਸ਼ਨ ਬੀ।
Next is S I unit ਦੱਸਣਾ ਹੈ ਇਲੈਕਟ੍ਰੀਕਲ ਰੈਜ਼ਿਸਟੈਂਸ ਦਾ। ਸੋ ਉਹ ਹੈ ਓਮ, ਆਪਸ਼ਨ ਸੀ। ਤੇ ਸਿੰਪਲ ਭਾਸ਼ਾ ਦੇ ਵਿੱਚ ਆਪਾਂ ਇਹਨੂੰ ਕਹਿੰਦੇ ਆ ਬਿਜਲੀ ਪ੍ਰਤੀਰੋਧ। ਅਗਲਾ ਕੁਐਸਚਨ ਹੈ, ਕਿਹੜੇ ਲੈਂਸ ਦੇ ਨਾਲ ਲਾਈਟ ਰੇਜ਼ ਕਨਵਰਜ ਹੁੰਦੀਆਂ ਨੇ? ਸੋ ਉਹ ਹੈ convex, option B. Nuclear physics ਦੀ ਜੇ ਗੱਲ ਕਰੀਏ ਤਾਂ ਐਮ ਆਰ I the Ki full form ਹੈ? ਬਾਰ-ਬਾਰ ਪੇਪਰਾਂ 'ਚ ਰਿਪੀਟ ਹੁੰਦਾ question, very very important. So M R I the full form ਹੈ magnetic resonance imaging. Electric charge ਦਾ ਐਸ I unit, ਸੋ ਇਹ ਹੈ ਕੂਲਮ, ਆਪਸ਼ਨ ਬੀ। ਨੈਕਸਟ ਹੈ, ਫੰਡਾਮੈਂਟਲ ਪਾਰਟੀਕਲ ਕਿਹੜਾ ਨਹੀਂ ਹੈ ਚਾਰ ਆਪਸ਼ਨ ਦੇ ਵਿੱਚੋਂ? ਸੋ ਉਹ ਹੈ ਆਪਸ਼ਨ ਡੀ, ਮੋਲੀਕਿਊਲ। ਮੋਲੀਕਿਊਲ ਕੀ ਹੁੰਦਾ ਹੈ? ਜਦੋਂ ਗਰੁੱਪ ਆਫ ਐਟਮਸ ਇਕੱਠੇ ਜੁੜਦੇ ਨੇ ਤਾਂ ਉਹ ਇੱਕ ਮੋਲੀਕਿਊਲ ਬਣਾਉਂਦੇ ਨੇ। ਤੇ ਜਦੋਂ ਆਪਾਂ ਗੱਲ ਕਰਦੇ ਹਾਂ ਕਿਸੇ ਕੈਮੀਕਲ ਕੰਪਾਊਂਡ ਦੀ ਜਿਹੜਾ ਕੈਮੀਕਲ ਰਿਐਕਸ਼ਨ ਦੇ ਵਿੱਚ ਪਾਰਟਿਸਿਪੇਟ ਕਰਦਾ, ਤਾਂ ਉਹਦਾ ਸਮੋਲੈਸਟ ਫੰਡਾਮੈਂਟਲ ਯੂਨਿਟ ਹੁੰਦਾ ਇੱਕ ਮੋਲੀਕਿਊਲ। ਅਗਲਾ ਹੈ, ਇਹੋ ਜਿਹੇ ਪ੍ਰੋਸੈਸ ਦਾ ਨਾਮ ਦੱਸੋ ਜਿਹਦੇ ਵਿੱਚ ਕਿਸੇ ਸਬਸਟੈਂਸ ਨੂੰ ਡਾਇਰੈਕਟਲੀ ਸਿੱਧਾ ਸੋਲਿਡ ਤੋਂ ਗੈਸ ਵਿੱਚ ਆਪਾਂ ਕਨਵਰਟ ਕਰ ਦਿੰਦੇ ਹਾਂ ਬਿਨਾਂ ਲਿਕੁਇਡ ਸਟੇਟ ਵਿੱਚ ਪਹੁੰਚਾਏ। ਤੇ ਇਹ ਕੁਐਸਚਨ ਵੀ ਕਾਫੀ ਇੰਪੋਰਟੈਂਟ ਹੈ, ਬਾਰ-ਬਾਰ ਰਿਪੀਟ ਹੁੰਦਾ ਹੈ। ਸੋ ਇਸ ਪ੍ਰੋਸੈਸ ਦਾ ਨਾਮ ਹੈ ਸਬਲੀਮੇਸ਼ਨ, ਆਪਸ਼ਨ ਏ। ਨੈਕਸਟ ਹੈ, ਲਾਫਿੰਗ ਗੈਸ ਕਿਹਨੂੰ ਕਹਿੰਦੇ ਆ? Again very important for exam, ਬਾਰ-ਬਾਰ ਰਿਪੀਟ ਹੁੰਦਾ ਹੈ। ਸੋ ਇਹ ਹੈ nitrous oxide, option D. Acetyl salicylic acid ਦਾ ਕਾਮਨ ਨੇਮ? ਸੋ ਆਮ ਭਾਸ਼ਾ ਦੇ ਵਿੱਚ ਇਹਨੂੰ ਆਪਾਂ ਐਸਪੀਰਿਨ ਕਹਿੰਦੇ ਆ, ਆਪਸ਼ਨ ਬੀ। ਇਸ ਟਾਈਪ ਦੇ ਕੁਐਸਚਨ ਵੀ ਰੀਸੈਂਟਲੀ ਪੇਪਰਾਂ 'ਚ ਦੇਖਣ ਨੂੰ ਮਿਲੇ ਨੇ, ਸੋ ਤੁਸੀਂ ਇਹਨਾਂ ਨੂੰ ਮਿਸ ਨਹੀਂ ਕਰਨਾ। ਮੀਥੇਨ ਦਾ chemical formula C H four, option A. Sodium ਦਾ, ਨਮਕ ਦਾ Na, option B. Next question ਵੀ ਕਾਫੀ ਵਾਰੀ ਪੇਪਰ 'ਚ ਰਿਪੀਟ ਹੋਇਆ, ਕਿਹੜਾ ਅੰਗ ਹੈ ਇਨਸਾਨੀ ਸਰੀਰ ਦਾ ਜਿਹੜਾ ਇਨਸੂਲਿਨ ਪ੍ਰੋਡਿਊਸ ਕਰਦਾ ਹੈ? ਸੋ ਉਹ ਨੇ pancreas, option B. Next is, what is the main function of ribosome in a cell? ਪਹਿਲਾਂ ਆਪਾਂ ਨੇ ਮਾਈਟੋਕੌਂਡਰੀਆ ਪੜਿਆ, ਉਹ ਪਾਵਰ ਹਾਊਸ ਹੈ। ਜਿਹੜਾ ਰਾਈਬੋਸੋਮ ਹੈ, ਇਹ ਜਿੰਨੇ ਵੀ ਪ੍ਰੋਟੀਨ ਨੇ ਉਹਨਾਂ ਨੂੰ ਸਿੰਥੇਸਾਈਜ਼ ਕਰਦਾ ਹੈ। This is again very important, option C is the right answer. ਇਨਸਾਨਾਂ ਦੇ ਵਿੱਚ ਫਰਟੀਲਾਈਜੇਸ਼ਨ ਆਮ ਤੌਰ ਤੇ ਕਿੱਥੇ ਹੁੰਦੀ ਹੈ? ਸੋ ਇਹ ਹੁੰਦੀ ਹੈ ਫੈਲੋਪੀਅਨ ਟਿਊਬ, ਆਪਸ਼ਨ ਬੀ। ਕਿਹੜੀ ਬਲੱਡ ਵੈਸਲ ਹੈ ਜਿਹੜੀ ਦਿਲ ਤੋਂ, ਹਾਰਟ ਤੋਂ ਬਲੱਡ ਕੈਰੀ ਕਰਕੇ ਲੈ ਕੇ ਜਾਂਦੀ ਹੈ? ਸੋ ਉਹ ਨੇ option B, arteries. Blood vessel carry blood away from the heart, so ਉਹ ਨੇ ਆਰਟਰੀਜ਼। ਰੈਸਪੀਰੇਟਰੀ ਸਿਸਟਮ ਦਾ ਮੇਨ ਮਕਸਦ ਕੀ ਹੈ? ਸੋ ਇੱਥੇ ਗੈਸਿਸ ਐਕਸਚੇਂਜ ਹੁੰਦੀਆਂ ਨੇ, ਆਪਸ਼ਨ ਸੀ। ਨੈਕਸਟ ਹੈ, ਕਿਹੜੀ ਗੈਸ ਹੈ ਜਿਹੜੀ ਰਿਸਪੌਂਸਿਬਲ ਹੁੰਦੀ ਹੈ ਕਲਰ ਤੇ ਸਮੈਲ ਲਈ ਖਰਾਬ ਹੋਏ ਆਂਡਿਆਂ, ਰੋਟਨ ਐਗਸ ਦੇ ਲਈ? ਸੋ ਜਦੋਂ ਇਹ ਆਂਡੇ ਖਰਾਬ ਹੋ ਜਾਂਦੇ ਨੇ, ਇਹਨਾਂ ਜਿਹੜਾ ਕਲਰ ਹੁੰਦਾ ਚੇਂਜ ਹੁੰਦਾ ਤੇ ਸਮੈਲ ਆਉਂਦੀ ਹੈ, ਉਹ ਆਉਂਦੀ ਹੈ ਸਲਫਰ ਡਾਈਆਕਸਾਈਡ ਪ੍ਰੋਡਿਊਸ ਹੋਣ ਕਰਕੇ। This is again very very important. Recently ਇੱਕ ਪੇਪਰ ਵਿੱਚ ਇਹ ਕੁਐਸਚਨ ਦੇਖਣ ਨੂੰ ਮਿਲਿਆ, ਸੋ ਤੁਸੀਂ ਇਹਨੂੰ ਮਿਸ ਨਹੀਂ ਕਰਨਾ।
ਅਗਲਾ ਕੁਐਸਚਨ ਹੈ, ਵਾਟਰ ਵੇਪਰ ਨੂੰ ਜਦੋਂ ਆਪਾਂ ਲਿਕੁਇਡ 'ਚ ਕਨਵਰਟ ਕਰਦੇ ਹਾਂ, ਉਸ ਪ੍ਰੋਸੈਸ ਦਾ ਨਾਮ ਕੀ ਹੈ? ਸੋ ਇਹ ਹੈ ਕੰਡੈਂਸੇਸ਼ਨ, ਆਪਸ਼ਨ ਬੀ। ਜਦੋਂ ਆਪਾਂ ਵਾਟਰ ਸਾਈਕਲ ਪੜ੍ਹਦੇ ਹਾਂ, ਉਦੋਂ ਆਪਾਂ ਇਸ ਪ੍ਰੋਸੈਸ ਬਾਰੇ ਗੱਲ ਕਰਦੇ ਹਾਂ। ਪੋਲੀਓ ਵੈਕਸੀਨ ਪਹਿਲੀ ਵਾਰੀ ਸਕਸੈਸਫੁਲੀ ਕਿਹਨੇ ਡਿਵੈਲਪ ਕੀਤੀ? ਸੋ ਉਹਨਾਂ ਦਾ ਨਾਮ ਹੈ Jonas Salk, option A. Next is, what is the chemical symbol for silver? So answer is option B, A G, and A G stands for argentum. Question, ਕਿਹੜਾ ਇਹੋ ਜਿਹਾ ਫਿਨੋਮੀਨਨ ਹੈ ਜਿਹਦੇ ਵਿੱਚ ਇਹ ਕਿਹਾ ਗਿਆ ਕਿ ਜਿਹੜੀ ਲਾਈਟ ਹੈ ਅਲੱਗ-ਅਲੱਗ ਮੀਡੀਅਮਸ 'ਚ ਜਦੋਂ ਪਾਸ ਹੁੰਦੀ ਹੈ ਤਾਂ ਬੈਂਡ ਹੁੰਦੀ ਹੈ, ਉਹਦਾ ਝੁਕਾਵ ਆਉਂਦਾ ਹੈ ਤੇ ਜਿਹਦੇ ਨਾਲ ਉਹਦੀ ਸਪੀਡ ਦੇ ਵਿੱਚ ਵੀ ਚੇਂਜ ਹੁੰਦਾ ਹੈ? ਸੋ ਇਸ ਫਿਨੋਮੀਨਨ ਦਾ ਨਾਮ ਹੈ refraction, option B. Next is, thermodynamics ਦਾ ਇੱਕ ਇਹੋ ਜਿਹਾ ਲਾਅ ਹੈ ਜਿਹੜਾ ਕਹਿੰਦਾ ਜਿਹੜੀ ਐਨਰਜੀ ਹੈ ਉਹਨੂੰ ਨਾ ਤਾਂ ਕ੍ਰੀਏਟ ਕਰ ਸਕਦੇ ਹਾਂ, ਨਾ ਉਹਨੂੰ ਨਸ਼ਟ ਕਰ ਸਕਦੇ ਹਾਂ, ਸਿਰਫ ਔਰ ਸਿਰਫ ਉਹਨੂੰ ਟਰਾਂਸਫਰ ਜਾਂ ਫਿਰ ਕਨਵਰਟ ਕਰ ਸਕਦੇ ਹਾਂ। ਸੋ ਇਹ ਜਿਹੜਾ ਲਾਅ ਹੈ, that is first law of thermodynamics. Next is potassium's chemical symbol. So the answer is option A, K. Next ਇੱਕ ਇਹੋ ਜਿਹਾ ਪ੍ਰੋਸੈਸ ਹੈ ਜਿਹਦੇ ਵਿੱਚ ਆਪਾਂ ਲਿਕੁਇਡ ਨੂੰ ਗੈਸ ਦੇ ਵਿੱਚ ਬਦਲਦੇ ਹਾਂ ਬੋਇਲਿੰਗ ਪੁਆਇੰਟ ਦੇ ਟੈਂਪਰੇਚਰ ਤੋਂ ਵੀ ਘੱਟ ਉੱਤੇ। ਸੋ ਇਹਦਾ ਨਾਮ ਹੈ evaporation, option C, again very important for exam. ਅਗਲਾ ਕੁਐਸਚਨ ਹੈ, ਹਿਊਮਨ ਬ੍ਰੇਨ, ਇਨਸਾਨੀ ਦਿਮਾਗ ਦਾ ਕਿਹੜਾ ਇਹੋ ਜਿਹਾ ਹਿੱਸਾ ਹੈ ਜਿਹੜਾ ਰਿਸਪੌਂਸਿਬਲ ਹੈ ਬੇਸਿਕ ਲਾਈਫ ਫੰਕਸ਼ਨ ਰੈਗੂਲੇਟ ਕਰਨ ਦੇ ਲਈ, ਜਿਵੇਂ ਬਰੀਥਿੰਗ ਹੋ ਗਿਆ, ਸਾਹ ਲੈਣਾ ਜਾਂ ਫਿਰ ਜਿਹੜਾ ਆਪਣਾ ਦਿਲ ਧੜਕਦਾ, ਹਾਰਟ ਬੀਟ? ਸੋ ਇਹ ਸਾਰਾ ਕੁਝ ਕੰਟਰੋਲ ਕਰਦਾ ਹੈ, ਰੈਗੂਲੇਟ ਕਰਦਾ ਹੈ medulla oblongata, option C. Next is again a question repeat ਹੋ ਰਿਹਾ, ਆਪਾਂ ਪਹਿਲਾਂ ਵੀ ਕਰ ਚੁੱਕੇ ਹਾਂ, largest organ in human body, so that is skin, option B. Next is, ਕਿਹੜੀ ਗੈਸ ਹੈ ਜਿਹਨੂੰ ਸਾਇਲੈਂਟ ਕਿਲਰ ਕਿਹਾ ਜਾਂਦਾ ਹੈ? ਕਿਉਂ? ਕਿਉਂਕਿ ਨਾ ਤਾਂ ਇਹਦਾ ਕੋਈ ਰੰਗ ਹੈ, ਨਾ ਹੀ ਇਹਦੀ ਕੋਈ ਸਮੈਲ ਹੈ, ਆਰਡਰਲੈਸ ਤੇ ਕਲਰਲੈਸ ਹੈ। ਸੋ ਇਹ ਹੈ carbon monoxide, option B. Penicillin ਦੀ ਕਾਢ ਡਿਸਕਵਰੀ ਕਿਹਨੂੰ ਕ੍ਰੈਡਿਟ ਕੀਤੀ ਜਾਂਦੀ ਹੈ? ਸੋ ਉਹਨਾਂ ਦਾ ਨਾਮ ਹੈ ਅਲੈਗਜ਼ੈਂਡਰ ਫਲੈਮਿੰਗ, ਆਪਸ਼ਨ ਏ। ਕਿਹੜਾ ਇਹੋ ਜਿਹਾ ਫਿਨੋਮੀਨਨ ਹੈ ਜਿੱਥੇ ਲਾਈਟ ਬਿਹੇਵ ਕਰਦੀ ਹੈ ਪਾਰਟੀਕਲ ਤੇ ਵੇਵ ਦੋਨਾਂ ਦੇ ਤਰੀਕੇ ਦੀ? ਸੋ ਇਹ ਹੈ photo electric effect, option C. ਉਰੇ ਜਿਹੜੀ ਲਾਈਟ ਹੈ ਉਹ ਇੱਕ ਪਾਰਟੀਕਲ ਦਾ ਵੀ ਕੰਮ ਕਰਦੀ ਹੈ ਤੇ ਨਾਲ ਹੀ ਵੇਵ ਦਾ ਵੀ। ਕਿਹੜਾ ਸਬ ਐਟੋਮਿਕ ਪਾਰਟੀਕਲ ਹੈ ਜਿਹੜਾ ਨੈਗੇਟਿਵ ਇਲੈਕਟ੍ਰਿਕ ਚਾਰਜ ਕੈਰੀ ਕਰਦਾ ਹੈ? Very important. ਸੋ ਇਹ ਹੈ electron, option C. Minimum temperature, ਘੱਟ ਤੋਂ ਘੱਟ ਟੈਂਪਰੇਚਰ ਕਿੰਨਾ ਹੋਊਗਾ ਜਿਹਦੇ ਉੱਤੇ ਕਿਸੇ ਵੀ ਸਬਸਟੈਂਸ ਦੇ ਵਿੱਚ ਕੋਈ ਵੀ ਕਾਈਨੈਟਿਕ ਐਨਰਜੀ ਨਹੀਂ ਪਾਈ ਜਾਊਗੀ? ਸੋ ਉਹ ਟੈਂਪਰੇਚਰ ਹੁੰਦਾ ਹੈ zero K, option A, and K stands for Kelvin.
ਅਗਲਾ ਕੁਐਸਚਨ ਹੈ, ਇਹਨਾਂ ਵਿੱਚੋਂ ਕਿਹੜੀ ਚੀਜ਼ ਹੈ ਜਿਹੜੀ ਵੇਵ ਤੇ ਪਾਰਟੀਕਲ ਦੋਨਾਂ ਦੀ ਪ੍ਰੋਪਰਟੀ ਕੈਰੀ ਕਰਦੀ ਹੈ? ਸੋ ਉਹ ਹੈ momentum, option C. Main component natural gas ਦਾ, ਅਗੇਨ ਇਹ ਕੁਐਸਚਨ ਰਿਪੀਟ ਹੋ ਰਿਹਾ, ਸੋ ਇਹ ਹੈ ਮੀਥੇਨ। ਲਾਸਟ ਕੁਐਸਚਨ ਆਪਣੇ ਅੱਜ ਦੇ ਇਸ ਲੈਕਚਰ ਦਾ, ਕਿਹੜੇ ਸਾਇੰਟਿਸਟ ਹੈ ਜਿਨ੍ਹਾਂ ਨੂੰ uncertainty principle in quantum mechanics ਦੇ ਲਈ ਜਾਣਿਆ ਜਾਂਦਾ ਹੈ? ਸੋ ਇਹ ਨੇ ਵਰਨਰ ਹੈਜ਼ਨਬਰਗ, option B. So that's all for today. Thank you and good luck.